ਅਯੋਧਿਆ ਮੂਲ ਰੂਪ ਵਿੱਚ ਮੰਦਰਾਂ ਦਾ ਸ਼ਹਿਰ ਰਿਹਾ ਹੈ। ਭਗਵਾਨ ਸ਼੍ਰੀ ਰਾਮ ਦਾ ਜਨਮ ਅਯੋਧਿਆ ਸ਼ਹਿਰ ਦੇ ਦਸ਼ਰਥ ਮਹਿਲ 'ਚ ਹੋਇਆ ਸੀ। ਇਸ ਸ਼ਹਿਰ ਦੀ ਬੇਮਿਸਾਲ ਸੁੰਦਰਤਾ ਤੇ ਸੁੰਦਰ ਇਮਾਰਤਾਂ ਦਾ ਵਰਣਨ ਵਾਲਮੀਕੀ ਰਮਾਇਣ ਵਿੱਚ ਵੀ ਕੀਤਾ ਗਿਆ ਹੈ। ਇਸੇ ਲਈ ਮਹਾਰਿਸ਼ੀ ਵਾਲਮੀਕੀ ਨੇ ਰਮਾਇਣ ਵਿੱਚ ਅਯੋਧਿਆ ਸ਼ਹਿਰ ਦੀ ਸੁੰਦਰਤਾ ਦੀ ਤੁਲਨਾ ਕਰਦਿਆਂ ਇਸ ਨੂੰ ਦੂਜਾ ਇੰਦਰਲੋਕ ਕਿਹਾ ਹੈ। ਪਰ ਕਿਹਾ ਜਾਂਦਾ ਹੈ ਕਿ ਭਗਵਾਨ ਸ਼੍ਰੀ ਰਾਮ ਦੇ ਜਲ ਸਮਾਧੀ ਲੈਣ ਤੋਂ ਬਾਅਦ ਅਯੋਧਿਆ ਕੁਝ ਸਮੇਂ ਲਈ ਵੀਰਾਨ ਹੋ ਗਈ। ਕਿਹਾ ਜਾਂਦਾ ਹੈ ਕਿ ਉਹਨਾਂ ਦੇ ਪੁੱਤਰ ਕੁਸ਼ ਨੇ ਦੁਬਾਰਾ ਅਯੋਧਿਆ ਦਾ ਨਿਰਮਾਣ ਕੀਤਾ ਅਤੇ ਇਸ ਤੋਂ ਬਾਅਦ ਸੂਰਜ ਵੰਸ਼ ਦੀਆਂ ਅਗਲੀਆਂ ਪੀੜ੍ਹੀਆਂ ਤੱਕ ਇਸ ਦੀ ਹੋਂਦ ਆਪਣੇ ਸਿਖਰ ਤੇ ਰਹੀ। ਮਿਥਿਹਾਸ ਦੇ ਅਨੁਸਾਰ ਪ੍ਰਾਚੀਨ ਕਾਲ 'ਚ ਮਹਾਭਾਰਤ ਕਾਲ 'ਚ ਵੀ ਯੁੱਧ ਤੋਂ ਬਾਅਦ ਅਯੋਧਿਆ ਦੇ ਉਜਾੜ ਅਤੇ ਮੁੜ ਵਸਣ ਦਾ ਵਰਣਨ ਹੈ। ਕਿਹਾ ਜਾਂਦਾ ਹੈ ਕਿ ਸ਼੍ਰੀ ਰਾਮ ਦੀ ਜਨਮ ਭੂਮੀ ਅਯੋਧਿਆ ਅਤੇ ਇੱਥੇ ਬਣੇ ਸ਼੍ਰੀ ਰਾਮ ਮੰਦਿਰ ਨੂੰ ਕਈ ਹਮਲਿਆਂ ਦਾ ਸਾਹਮਣਾ ਕਰਨਾ ਪਿਆ। ਮੁਗਲਾਂ ਵੱਲੋਂ ਅਯੋਧਿਆ ਨੂੰ ਤਬਾਹ ਕਰਨ ਲਈ ਕਈ ਮੁਹਿੰਮਾਂ ਵੀ ਚਲਾਈਆਂ ਗਈਆਂ। ਬਾਬਰੀ ਢਾਂਚਾ ਮੰਦਿਰ 'ਚ ਖੜ੍ਹਾ ਕੀਤਾ ਗਿਆ, ਵਿਸ਼ਾਲ ਮੰਦਰਾਂ ਨੂੰ ਢਾਹਿਆ ਗਿਆ ਅਤੇ ਮਸਜਿਦਾਂ ਬਣਾਈਆਂ ਗਈਆਂ। ਅਯੋਧਿਆ ਸ਼ਹਿਰ ਦਾ ਇਤਿਹਾਸ ਤਾਂ ਤ੍ਰੇਤਾ ਯੁੱਗ ਤੋਂ ਵੀ ਪੁਰਾਣਾ ਹੈ, ਪਰ ਇੱਥੇ ਅਸੀਂ ਗੱਲ ਕਰਾਂਗੇ ਅਯੋਧਿਆ ਦੇ 500 ਸਾਲ ਪੁਰਾਣੇ ਵਿਵਾਦ ਤੋਂ ਲੈ ਕੇ ਢਾਹੁਣ, ਉਸਾਰੀ ਅਤੇ ਉਦਘਾਟਨ ਤੱਕ ਦੇ ਸਫ਼ਰ ਬਾਰੇ। ਅਯੋਧਿਆ ਰਾਮ ਜਨਮ ਭੂਮੀ ਦੇਸ਼ ਦੇ ਸਭ ਤੋਂ ਲੰਬੇ ਸਮੇਂ ਤੋਂ ਚੱਲ ਰਹੇ ਕੇਸਾਂ ਵਿੱਚੋਂ ਇੱਕ ਹੈ। ਰਾਮ ਜਨਮ ਭੂਮੀ ਦਾ ਇਤਿਹਾਸ ਬਹੁਤ ਪੁਰਾਣਾ ਹੈ। 1528 ਤੋਂ 2023 ਤੱਕ ਸ਼੍ਰੀ ਰਾਮ ਜਨਮ ਭੂਮੀ ਦੇ ਇਤਿਹਾਸ 'ਚ ਕਈ ਮੋੜ ਆਏ। ਇਤਿਹਾਸਕਾਰਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਸਿਕੰਦਰ ਲੋਧੀ ਦੇ ਰਾਜ ਤੱਕ ਅਯੋਧਿਆ ਰਾਮ ਮੰਦਿਰ ਮੌਜੂਦ ਸੀ, ਪਰ 14ਵੀਂ ਸ਼ਤਾਬਦੀ ਵੇਲੇ ਹਿੰਦੁਸਤਾਨ ਤੇ ਮੁਗਲਾਂ ਦਾ ਰਾਜ ਹੋ ਗਿਆ ਤੇ ਉਸ ਤੋਂ ਬਾਅਦ ਹੀ ਅਯੋਧਿਆ ਰਾਮ ਮੰਦਿਰ ਦਾ ਇਤਿਹਾਸ ਬਦਲਣ ਲੱਗਾ। ਮੁਗਲਾਂ ਨੇ ਅਯੋਧਿਆ ਨਗਰ ਨੂੰ ਨਸ਼ਟ ਕਰਨ ਲਈ ਕਈ ਮੁਹਿੰਮਾਂ ਚਲਾਈਆਂ ਤੇ ਅਖੀਰਕਾਰ 1528-29 'ਚ ਰਾਮ ਮੰਦਿਰ ਨੂੰ ਢਾਹ ਦਿੱਤਾ ਗਿਆ ਤੇ ਉਸ ਦੀ ਥਾਂ ਮੁਗਲ ਬਾਦਸ਼ਾਹ ਬਾਬਰ ਵੱਲੋਂ ਮਸਜਿਦ ਦਾ ਨਿਰਮਾਣ ਕਰਵਾਇਆ ਗਿਆ। ਬਾਬਰਨਾਮਾ ਦੇ ਅਨੁਸਾਰ 1528 'ਚ ਬਾਬਰ ਨੇ ਰਾਮ ਜਨਮਭੂਮੀ ਸਥਾਨ ਤੇ ਮਸਜਿਦ ਦੇ ਨਿਰਮਾਣ ਦਾ ਐਲਾਨ ਕੀਤਾ ਸੀ। ਪਹਿਲੀ ਵਾਰ 1853 'ਚ ਜਿੱਥੇ ਸ਼੍ਰੀ ਰਾਮ ਦੇ ਜਨਮ ਸਥਾਨ ਤੇ ਮਸਜਿਦ ਬਣਾਈ ਗਈ ਸੀ, ਉਸ ਦੇ ਆਲੇ-ਦੁਆਲੇ ਕਈ ਥਾਵਾਂ ਤੇ ਦੰਗੇ ਹੋਏ। ਇਸ ਤੋਂ ਬਾਅਦ 1859 'ਚ ਬ੍ਰਿਟਿਸ਼ ਪ੍ਰਸ਼ਾਸਨ ਨੇ ਵਿਵਾਦਤ ਸਥਾਨ ਦੇ ਨੇੜੇ ਇੱਕ ਵਾੜ ਲਗਾ ਦਿੱਤੀ ਅਤੇ ਮੁਸਲਮਾਨਾਂ ਨੂੰ ਇਮਾਰਤ ਦੇ ਅੰਦਰ ਪੂਜਾ ਕਰਨ ਦੀ ਇਜਾਜ਼ਤ ਦਿੱਤੀ, ਜਦੋਂ ਕਿ ਹਿੰਦੂਆਂ ਨੂੰ ਬਾਹਰ ਚਬੂਤਰੇ ਦੇ ਨੇੜੇ ਪੂਜਾ ਕਰਨ ਦੀ ਇਜਾਜ਼ਤ ਦਿੱਤੀ ਗਈ। ਸੰਨ 1885 'ਚ ਮਹੰਤ ਰਘਬੀਰ ਦਾਸ ਨੇ ਪਹਿਲੀ ਵਾਰ ਬਾਬਰੀ ਮਸਜਿਦ ਦੇ ਨੇੜੇ ਚਬੂਤਰੇ ਤੇ ਮੰਦਿਰ ਬਣਾਉਣ ਸੰਬੰਧੀ ਫੈਜ਼ਾਬਾਦ ਦੀ ਅਦਾਲਤ ਵਿੱਚ ਪਟੀਸ਼ਨ ਦਾਇਰ ਕੀਤੀ, ਜਿਸ ਨੂੰ ਅਦਾਲਤ ਨੇ ਰੱਦ ਕਰ ਦਿੱਤਾ ਸੀ। 23 ਦਸੰਬਰ 1949 ਨੂੰ ਰਾਮ ਜਨਮ ਭੂਮੀ ਮੰਦਿਰ ਦੇ ਇਤਿਹਾਸ 'ਚ ਇੱਕ ਜ਼ਬਰਦਸਤ ਮੋੜ ਆਇਆ, ਜਦੋਂ ਮਸਜਿਦ 'ਚ ਭਗਵਾਨ ਰਾਮ ਦੀਆਂ ਮੂਰਤੀਆਂ ਮਿਲੀਆਂ। ਇਸ ਬਾਰੇ ਹਿੰਦੂ ਭਾਈਚਾਰੇ ਦੇ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਇੱਥੇ ਭਗਵਾਨ ਰਾਮ ਖੁਦ ਪ੍ਰਗਟ ਹੋਏ ਹਨ। ਇਸ ਦੇ ਨਾਲ ਹੀ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਦੋਸ਼ ਲਾਇਆ ਕਿ ਇੱਥੇ ਕਿਸੇ ਨੇ ਚੋਰੀ ਛਿਪੇ ਮੂਰਤੀਆਂ ਰੱਖੀਆਂ ਹਨ।
33 ਸਾਲ ਪਹਿਲਾਂ ਇਸ ਸਭ ਬਾਰੇ ਇੱਕ ਵੀਡੀਓ ਰਿਕਾਰਡ ਕੀਤੀ ਗਈ ਸੀ, ਜਿਸ ਵਿੱਚ ਮਹੰਤ ਰਾਮ ਸੇਵਕ ਦਾਸ ਸ਼ਾਸਤਰੀ ਦਾ ਇੱਕ ਇੰਟਰਵਿਊ ਵੀ ਹੈ, ਜਿਸ 'ਚ ਉਹ ਕਹਿ ਰਹੇ ਨੇ ਕਿ ਉਹਨਾਂ ਨੇ ਹੋਰਾਂ ਨਾਲ ਮਿਲ ਕੇ ਦਸੰਬਰ 1949 ਦੀ ਰਾਤ ਨੂੰ ਬਾਬਰੀ ਮਸਜਿਦ ਦਾ ਤਾਲਾ ਤੋੜ ਕੇ ਉੱਥੇ ਭਗਵਾਨ ਰਾਮ ਦੀਆਂ ਮੂਰਤੀਆਂ ਰੱਖ ਦਿੱਤੀਆਂ ਸਨ। ਉਹਨਾਂ ਨੂੰ ਅਤੇ ਉਹਨਾਂ ਦੇ ਦੋਸਤਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਅਤੇ ਬਾਅਦ 'ਚ ਜ਼ਮਾਨਤ ਮਿਲ ਗਈ, ਪਰ ਮੂਰਤੀਆਂ ਨੂੰ ਨਹੀਂ ਹਟਾਇਆ ਗਿਆ। ਅਜਿਹੇ 'ਚ ਯੂਪੀ ਸਰਕਾਰ ਨੇ ਤੁਰੰਤ ਮੂਰਤੀਆਂ ਨੂੰ ਉੱਥੋਂ ਹਟਾਉਣ ਦੇ ਆਦੇਸ਼ ਦਿੱਤੇ, ਪਰ ਜ਼ਿਲ੍ਹਾ ਮੈਜਿਸਟ੍ਰੇਟ ਕੇ ਕੇ ਨਾਇਰ ਨੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਅਤੇ ਦੰਗੇ ਭੜਕਾਉਣ ਦੇ ਡਰ ਕਾਰਨ ਇਹ ਹੁਕਮ ਜਾਰੀ ਕਰਨ ਤੋਂ ਅਸਮਰੱਥਾ ਜ਼ਾਹਰ ਕੀਤੀ। ਇਸ ਤਰ੍ਹਾਂ ਸਰਕਾਰ ਨੇ ਇਸ ਨੂੰ ਵਿਵਾਦਤ ਢਾਂਚਾ ਸਮਝ ਕੇ ਤਾਲਾ ਲਗਾ ਦਿੱਤਾ। ਫੈਜ਼ਾਬਾਦ ਦੀ ਸਿਵਲ ਕੋਰਟ 'ਚ ਦੋ ਪਟੀਸ਼ਨਾਂ ਦਾਇਰ ਕੀਤੀਆਂ ਗਈਆਂ। ਇਸ 'ਚ ਇੱਕ ਵਿਵਾਦਤ ਜ਼ਮੀਨ ਤੇ ਰਾਮਲੱਲਾ ਦੀ ਪੂਜਾ ਕਰਨ ਦੀ ਇਜਾਜ਼ਤ ਲਈ ਸੀ ਅਤੇ ਦੂਜਾ ਮੂਰਤੀ ਰੱਖਣ ਦੀ ਇਜਾਜ਼ਤ ਮੰਗੀ ਗਈ ਸੀ। 1961 'ਚ ਯੂਪੀ ਸੁੰਨੀ ਵਕਫ ਬੋਰਡ ਨੇ ਵਿਵਾਦਤ ਜ਼ਮੀਨ ਤੇ ਕਬਜ਼ਾ ਕਰਨ ਅਤੇ ਮੂਰਤੀਆਂ ਨੂੰ ਹਟਾਉਣ ਦੀ ਮੰਗ ਕਰਨ ਲਈ ਅਰਜ਼ੀ ਦਾਇਰ ਕੀਤੀ। 1 ਫਰਵਰੀ 1986 ਨੂੰ ਯੂਸੀ ਪਾਂਡੇ ਦੀ ਪਟੀਸ਼ਨ ਤੇ ਫੈਜ਼ਾਬਾਦ ਦੇ ਜ਼ਿਲ੍ਹਾ ਜੱਜ ਕੇ ਐਮ ਪਾਂਡੇ ਨੇ ਹਿੰਦੂਆਂ ਨੂੰ ਪੂਜਾ ਕਰਨ ਦੀ ਇਜਾਜ਼ਤ ਦਿੱਤੀ ਅਤੇ ਢਾਂਚੇ ਤੇ ਲੱਗੇ ਤਾਲੇ ਨੂੰ ਹਟਾਉਣ ਦਾ ਹੁਕਮ ਦਿੱਤਾ। ਫਿਰ ਸਤੰਬਰ 1990 ਤਤਕਾਲੀ ਭਾਜਪਾ ਪ੍ਰਧਾਨ ਲਾਲ ਕਿਸ਼ਨ ਅਡਵਾਨੀ ਨੇ ਸ਼੍ਰੀ ਰਾਮ ਰਥ ਯਾਤਰਾ ਦਾ ਆਯੋਜਨ ਕੀਤਾ ਅਤੇ ਰਾਮ ਮੰਦਰ ਜਨਮ ਭੂਮੀ ਅੰਦੋਲਨ ਨੂੰ ਇੱਕ ਨਵਾਂ ਮੋੜ ਦਿੱਤਾ। 90 ਦੇ ਦਹਾਕੇ ਨੇ ਅਯੋਧਿਆ ਤੇ ਰਾਜਨੀਤੀ 'ਚ ਭੂਚਾਲ ਲਿਆ ਦਿੱਤਾ। ਸਤੰਬਰ 1990 'ਚ ਵੀਐਚਪੀ, ਆਰਐਸਐਸ ਅਤੇ ਭਾਜਪਾ ਨੇ ਰਾਮ ਜਨਮ ਭੂਮੀ ਵਾਲੀ ਥਾਂ ਤੇ ਰਾਮ ਮੰਦਰ ਬਣਾਉਣ ਲਈ ਮੁਹਿੰਮ ਚਲਾਈ। ਸਥਿਤੀ ਉਸ ਸਮੇਂ ਗੰਭੀਰ ਰੂਪ ਧਾਰਨ ਕਰ ਗਈ ਜਦੋਂ ਲਾਲ ਕਿਸ਼ਨ ਅਡਵਾਨੀ ਨੇ ਸੋਮਨਾਥ ਤੋਂ ਅਯੋਧਿਆ ਤੱਕ ਰਥ ਯਾਤਰਾ ਕੱਢੀ। 30 ਅਕਤੂਬਰ 1990 ਨੂੰ ਪੁਲਿਸ ਨੇ ਅਯੋਧਿਆ ਜਾਣ ਵਾਲੀ ਰੇਲ ਅਤੇ ਬੱਸ ਸੇਵਾ ਬੰਦ ਕਰ ਦਿੱਤੀ, ਪਰ ਇਸ ਦਾ ਕਾਰ ਸੇਵਕਾਂ ਤੇ ਕੋਈ ਅਸਰ ਨਹੀਂ ਹੋਇਆ। ਜਾਣਕਾਰੀ ਮੁਤਾਬਕ ਵਿਵਾਦਤ ਢਾਂਚੇ ਕੋਲ 2800 ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ ਸਨ। ਸਵੇਰੇ ਕਾਰ ਸੇਵਕਾਂ ਦਾ ਵੱਡਾ ਜਥਾ ਘਟਨਾ ਸਥਾਨ ਵੱਲ ਵਧਿਆ। ਜਦੋਂ ਪੁਲਿਸ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਝੜਪ ਹੋ ਗਈ। ਬਾਬਰੀ ਮਸਜਿਦ ਦੇ ਉੱਪਰ ਭਗਵਾ ਝੰਡਾ ਲਹਿਰਾਇਆ ਗਿਆ। ਫਿਰ ਸਰਕਾਰ ਦੇ ਹੁਕਮਾਂ ਤੇ ਪੁਲਿਸ ਨੇ ਭੀੜ ਤੇ ਗੋਲੀਆਂ ਚਲਾ ਦਿੱਤੀਆਂ। ਗੋਲੀਬਾਰੀ 'ਚ 5 ਲੋਕ ਮਾਰੇ ਗਏ ਸਨ ਤੇ ਕਈ ਜ਼ਖਮੀ ਹੋਏ। ਇਸ ਤੋਂ ਬਾਅਦ 2 ਨਵੰਬਰ ਨੂੰ ਕਾਰ ਸੇਵਕ ਫਿਰ ਬਾਬਰੀ ਮਸਜਿਦ ਵੱਲ ਵਧੇ ਅਤੇ ਫਿਰ ਝੜਪ ਹੋ ਗਈ। ਪੁਲਿਸ ਨੇ ਅੱਥਰੂ ਗੈਸ ਅਤੇ ਲਾਠੀ ਚਾਰਜ ਕਰਕੇ ਭੀੜ ਨੂੰ ਖਿੰਡਾਉਣ ਦੀ ਕੋਸ਼ਿਸ਼ ਕੀਤੀ। ਕੁਝ ਕਾਰ ਸੇਵਕ ਮਸਜਿਦ ਤੱਕ ਪਹੁੰਚਣ 'ਚ ਕਾਮਯਾਬ ਹੋ ਗਏ ਅਤੇ ਇਸ ਨੂੰ ਅੰਸ਼ਕ ਤੌਰ ਤੇ ਨੁਕਸਾਨ ਪਹੁੰਚਾਇਆ। ਪੁਲਿਸ ਨੇ 72 ਘੰਟਿਆਂ 'ਚ ਦੂਜੀ ਵਾਰ ਗੋਲੀਬਾਰੀ ਕੀਤੀ। ਇਸ ਤੋਂ ਬਾਅਦ ਭਾਰਤ 'ਚ ਕਈ ਥਾਵਾਂ ਤੇ ਦੰਗੇ ਭੜਕ ਉੱਠੇ। ਮੁੰਬਈ, ਸੂਰਤ, ਅਹਿਮਦਾਬਾਦ, ਕਾਨਪੁਰ, ਦਿੱਲੀ ਅਤੇ ਅਯੋਧਿਆ ਦੰਗਿਆਂ ਦੀ ਚਪੇਟ 'ਚ ਆਏ। ਇੱਕ ਰਿਪੋਰਟ ਮੁਤਾਬਕ ਇਹਨਾਂ ਦੰਗਿਆਂ 'ਚ 2000 ਲੋਕ ਮਾਰੇ ਗਏ ਸਨ। ਇਸ ਦੌਰਾਨ ਹੋਏ ਦੰਗੇ ਇਤਿਹਾਸਕ ਸਨ। 6 ਦਸੰਬਰ 1992 ਨੂੰ ਵੀਐਚਪੀ ਅਤੇ ਸ਼ਿਵ ਸੈਨਾ ਸਮੇਤ ਕਈ ਹਿੰਦੂ ਸੰਗਠਨਾਂ ਦੇ ਲੱਖਾਂ ਵਰਕਰਾਂ ਨੇ ਵਿਵਾਦਿਤ ਢਾਂਚੇ ਨੂੰ ਢਾਹ ਦਿੱਤਾ। ਇਸ ਕਾਰਨ ਦੇਸ਼ ਭਰ 'ਚ ਫਿਰਕੂ ਦੰਗੇ ਹੋਏ ਅਤੇ ਹਜ਼ਾਰਾਂ ਲੋਕ ਮਾਰੇ ਗਏ।
2002 'ਚ ਹਿੰਦੂ ਕਾਰਕੁਨਾਂ ਨੂੰ ਲਿਜਾ ਰਹੀ ਗੋਧਰਾ ਰੇਲ ਗੱਡੀ ਨੂੰ ਅੱਗ ਲਾ ਦਿੱਤੀ ਗਈ ਤੇ ਲਗਭਗ 58 ਲੋਕ ਮਾਰੇ ਗਏ ਸਨ। ਇਸ ਕਾਰਨ ਗੁਜਰਾਤ 'ਚ ਵੀ ਦੰਗੇ ਭੜਕ ਗਏ ਸਨ ਅਤੇ ਇਸ ਦੰਗਿਆਂ 'ਚ 2000 ਤੋਂ ਵੱਧ ਲੋਕ ਮਾਰੇ ਗਏ। 2010 'ਚ ਇਲਾਹਾਬਾਦ ਹਾਈ ਕੋਰਟ ਨੇ ਵਿਵਾਦਤ ਜ਼ਮੀਨ ਨੂੰ ਸੁੰਨੀ ਵਕਫ ਬੋਰਡ, ਰਾਮਲੱਲਾ ਵਿਰਾਜਮਾਨ ਅਤੇ ਨਿਰਮੋਹੀ ਅਖਾੜੇ ਵਿਚਕਾਰ ਤਿੰਨ ਬਰਾਬਰ ਹਿੱਸਿਆਂ 'ਚ ਵੰਡਣ ਦਾ ਹੁਕਮ ਦਿੱਤਾ। 2011 'ਚ ਸੁਪਰੀਮ ਕੋਰਟ ਨੇ ਅਯੁੱਧਿਆ ਵਿਵਾਦ ਤੇ ਇਲਾਹਾਬਾਦ ਹਾਈ ਕੋਰਟ ਦੇ ਫੈਸਲੇ ਤੇ ਰੋਕ ਲਗਾ ਦਿੱਤੀ। 2017 'ਚ ਸੁਪਰੀਮ ਕੋਰਟ ਨੇ ਆਊਟ ਆਫ ਕੋਰਟ ਸੈਟਲਮੈਂਟ ਦੀ ਮੰਗ ਕੀਤੀ ਤੇ ਭਾਜਪਾ ਦੇ ਕਈ ਨੇਤਾਵਾਂ ਵਿਰੁੱਧ ਅਪਰਾਧਿਕ ਸਾਜ਼ਿਸ਼ ਦੇ ਦੋਸ਼ਾਂ ਨੂੰ ਬਹਾਲ ਕੀਤਾ। 2019 ਦੌਰਾਨ ਸੁਪਰੀਮ ਕੋਰਟ 'ਚ ਅਯੁੱਧਿਆ ਮਾਮਲੇ ਦੀ ਰੋਜ਼ਾਨਾ ਸੁਣਵਾਈ ਹੋ ਰਹੀ ਸੀ ਤੇ 16 ਅਗਸਤ 2019 ਨੂੰ ਸੁਣਵਾਈ ਪੂਰੀ ਹੋਣ ਤੋਂ ਬਾਅਦ ਫੈਸਲਾ ਸੁਰੱਖਿਅਤ ਰੱਖ ਲਿਆ ਗਿਆ ਸੀ। ਫਿਰ 9 ਨਵੰਬਰ 2019 ਦਾ ਦਿਨ ਬਹੁਤ ਖਾਸ ਸੀ, ਜਦੋਂ ਰੰਜਨ ਗੋਗੋਈ ਦੀ ਅਗਵਾਈ ਵਾਲੀ ਸੁਪਰੀਮ ਕੋਰਟ ਦੀ ਪੰਜ ਜੱਜਾਂ ਦੀ ਸੰਵਿਧਾਨਕ ਬੈਂਚ ਨੇ ਇਤਿਹਾਸਕ ਫੈਸਲਾ ਸੁਣਾਇਆ। ਪੰਜ ਜੱਜਾਂ ਦੇ ਬੈਂਚ ਨੇ ਸ਼੍ਰੀ ਰਾਮ ਜਨਮ ਭੂਮੀ ਦੇ ਹੱਕ 'ਚ ਫੈਸਲਾ ਸੁਣਾਇਆ। ਹਿੰਦੂ ਪੱਖ ਨੂੰ 2.70 ਏਕੜ ਜ਼ਮੀਨ ਮਿਲੀ ਅਤੇ ਮਸਜਿਦ ਲਈ ਵੱਖਰੀ 5 ਏਕੜ ਜ਼ਮੀਨ ਮੁਸਲਿਮ ਪੱਖ ਨੂੰ ਦੇਣ ਦਾ ਹੁਕਮ ਦਿੱਤਾ ਗਿਆ। 5 ਅਗਸਤ 2020 ਨੂੰ ਭੂਮੀ ਪੂਜਨ ਨਾਲ ਮੰਦਰ ਦਾ ਨਿਰਮਾਣ ਕਾਰਜ ਸ਼ੁਰੂ ਕਰ ਦਿੱਤਾ ਗਿਆ। ਹੁਣ ਰਾਮ ਦੀ ਜਨਮ ਭੂਮੀ ਅਯੋਧਿਆ 'ਚ ਰਾਮਲੱਲਾ ਦਾ ਵਿਸ਼ਾਲ ਮੰਦਰ ਤਿਆਰ ਹੈ। ਰਾਮਲੱਲਾ ਦੇ ਵਿਸ਼ਾਲ ਮੰਦਰ ਦਾ ਉਦਘਾਟਨ 22 ਜਨਵਰੀ 2024 ਨੂੰ ਹੋਵੇਗਾ। ਇਸ ਦੌਰਾਨ ਰਾਮ ਜਨਮ ਭੂਮੀ ਮਾਮਲੇ 'ਚ ਇਤਿਹਾਸਕ ਫੈਸਲਾ ਦੇਣ ਵਾਲੇ ਸੁਪਰੀਮ ਕੋਰਟ ਦੇ ਪੰਜ ਜੱਜਾਂ ਨੂੰ ਵੀ ਪ੍ਰੋਗਰਾਮ 'ਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਗਿਆ ਹੈ। ਇਹਨਾਂ ਜੱਜਾਂ 'ਚ ਭਾਰਤ ਦੇ ਸਾਬਕਾ ਚੀਫ ਜਸਟਿਸ ਰੰਜਨ ਗੋਗੋਈ, ਸਾਬਕਾ CJI S.A. Bobde, Chief Justice DY Chandrachud ਅਤੇ ਸੁਪਰੀਮ ਕੋਰਟ ਦੇ ਸਾਬਕਾ ਜੱਜ ਅਸ਼ੋਕ ਭੂਸ਼ਣ ਅਤੇ ਐਸ ਅਬਦੁਲ ਨਜ਼ੀਰ ਸ਼ਾਮਲ ਹਨ। ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਟਰੱਸਟ ਦੇ ਅਨੁਸਾਰ ਸਮਾਰੋਹ 'ਚ 7000 ਤੋਂ ਵੱਧ ਲੋਕ ਹਿੱਸਾ ਲੈਣਗੇ। ਇਹਨਾਂ 'ਚ ਸਿਆਸਤਦਾਨ, ਫਿਲਮ, ਖੇਡ ਉਦਯੋਗ ਅਤੇ ਸੰਤ ਸ਼ਾਮਲ ਹਨ। ਇਸ ਤਰ੍ਹਾਂ ਲਗਭਗ 500 ਸਾਲਾਂ ਦੇ ਲੰਬੇ ਵਿਵਾਦ ਮਗਰੋਂ ਹੁਣ ਸ਼੍ਰੀ ਰਾਮ ਜਨਮ ਭੂਮੀ ਅਯੋਧਿਆ 'ਚ ਵਿਸ਼ਾਲ ਰਾਮ ਮੰਦਰ 'ਚ ਪ੍ਰਾਣ ਪ੍ਰਤਿਸ਼ਠਾ ਸਮਾਗਮ ਹੋਵੇਗਾ। 22 ਜਨਵਰੀ ਨੂੰ ਰਾਮ ਮੰਦਰ ਦੀ ਸਥਾਪਨਾ ਅਤੇ ਪਵਿੱਤਰ ਹੋਣ ਤੋਂ ਬਾਅਦ 24 ਜਨਵਰੀ 2024 ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੁਆਰਾ ਮੰਦਰ ਦਾ ਉਦਘਾਟਨ ਕੀਤਾ ਜਾਵੇਗਾ। ਫਿਰ ਸਾਰੇ ਸ਼ਰਧਾਲੂ ਮੰਦਰ 'ਚ ਰਾਮਲੱਲਾ ਦੇ ਦਰਸ਼ਨ ਕਰ ਸਕਣਗੇ।